ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜੀ, ਇਹ ਨਗਰ ਕੌਂਸਲ Gurdaspur ਵੱਲੋਂ ਸਾਡੇ ਲਾਗੇ ਕੂੜੇ ਦਾ ਡੈਂਪ ਲਾਉਣ ਦਾ ਜਿਹੜਾ ਸੀਗਾ ਉਹ ਚੱਲ ਰਿਹਾ ਸੀ ਪ੍ਰੋਜੈਕਟ, ਪਰ ਇਸ ਦੀ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਉਹ ਜ਼ਮੀਨ ਜਿਹੜੀ ਆ ਮੇਰੇ ਕੋਲ ਲੀਜ਼ ਦੇ ਉੱਤੇ ਆ ਪਹਿਲਾਂ ਤੋਂ। ਉਹ ਜਿਹੜਾ ਮਾਲਕ ਸੀਗਾ ਉਹਨੇ ਇਹਨਾਂ ਨਾਲ ਲੀਜ਼ ਕਰ ਲਈ। ਉਹਦਾ ਹੁਣ ਉਹਦਾ ਵੀ ਕਹਿਣਾ ਵਾ, ਵੈਸੇ ਤੇ ਉਹ ਵੀ ਕਹਿੰਦਾ ਵਾ ਵੀ ਇਹ ਪਿੰਡ 'ਚ ਤੇ ਇਹ ਗੱਲ ਕਹਿੰਦਾ ਵੀ ਮੈਨੂੰ ਨਹੀਂ ਪਤਾ ਵੀ ਇੱਥੇ ਇਹ ਕੰਮ ਹੋਣਾ, ਤੇ ਉਹਨੇ ਲੀਜ਼ ਤੇ ਦੇ ਦਿੱਤੀ। ਪਰ ਮੇਰਾ ਆਪਣਾ ਠੇਕਾ ਵੀ ਅਪ੍ਰੈਲ ਮਹੀਨੇ ਤੱਕ ਹੈਗਾ, ਕਿਉਂਕਿ ਫਸਲ ਤੋਂ ਫਸਲ ਦਾ ਹੁੰਦਾ ਸਾਰਾ। 20 ਸਾਲ ਤੋਂ ਹੈਗੀ ਆ, 20 ਸਾਲ ਤੋਂ ਲਗਾਤਾਰ ਹੀ ਮੈਂ ਵਾਹ ਰਿਹਾ। ਇਹਨਾਂ ਸ਼ਨੀਵਾਰ ਜਿੱਦਾਂ ਕੰਮ ਸ਼ੁਰੂ ਕੀਤਾ ਵਾ, ਇਹ ਜਿਹੜਾ ਵਿਪਨ ਵਾ ਉੱਥੇ ਅਕਾਊਂਟੈਂਟ, ਉਹ ਉੱਥੇ ਸੀਗਾ ਜਦੋਂ ਕੰਮ ਚਾਲੂ ਹੋਇਆ। ਅਸੀਂ ਉੱਥੇ ਜਾ ਕੇ ਪ੍ਰੋਟੈਸਟ ਕੀਤਾ ਵਾ। ਸਾਰੇ ਬੰਦੇ ਜਿੰਨੇ ਵੀ ਇੱਥੇ ਹੈਗੇ ਆ, ਇਹ ਕੋਈ ਨਵੀਂਪੁਰ ਤੋਂ, ਖੋਖਰਾਂ ਤੋਂ ਜਾਂ ਜੀਨਵਾਲ ਤੋਂ ਜਾਂ ਬੱਬਰੀ ਤੋਂ ਜਾਂ ਉੱਥੇ ਕਲੋਨੀਆਂ ਦੇ ਬੰਦੇ ਜਿਹੜੇ ਆ ਉਹ ਸਾਰੇ ਇਕੱਠੇ ਹੋਏ ਆ। ਅਸੀਂ ਜਾ ਕੇ ਉੱਥੇ ਰੋਕਿਆ ਉਹਨਾਂ ਨੂੰ, ਉਹਨਾਂ ਸਾਡੀ ਗੱਲ ਵੀ ਸੁਣੀ ਆ। ਉਹਨਾਂ ਕਿਹਾ ਵੀ ਤੁਸੀਂ, ਮੈਂ ਕਿਹਾ ਵੀ ਅੱਜ ਸ਼ਨੀਵਾਰ ਆ, ਸਾਨੂੰ ਸੋਮਵਾਰ ਤੱਕ ਦਾ ਟਾਈਮ ਦਿਓ, ਆਪਾਂ ਡੀਸੀ ਸਾਹਿਬ ਕੋਲ ਦਰਿਆਫਤ ਕਰ ਲੈਂਦੇ ਆ। ਆਪਾਂ ਵੇਖੋ, ਆਪਾਂ ਬਕਾਇਦਾ ਐਪਲੀਕੇਸ਼ਨਾਂ ਲਿਖ ਕੇ ਸਾਈਨ ਕਰਾ ਕੇ ਉੱਥੋਂ ਦੇ ਲੋਕਲ ਜਿੰਨੇ ਵੀ ਆਪਣੇ ਹੈਗੇ ਆ ਸਾਰਿਆਂ ਦੇ ਆਪਾਂ ਡੀਸੀ ਸਾਹਿਬ ਦਾ ਤਿਆਰੀ ਕੀਤੀ ਵੀ ਸੋਮਵਾਰ ਮਿਲਣਾ। ਇਹਨਾਂ ਨੇ ਕੀ ਕੀਤਾ ਜੀ ਵੀ ਆਪ ਹੀ ਇਸੇ ਬੰਦੇ ਨੇ ਸਾਨੂੰ ਟਾਈਮ ਦੇ ਦਿੱਤਾ, ਵਿਪਨ ਨੇ, ਵੀ ਜਿਹੜਾ ਜਿਹਨੂੰ ਕਹਿੰਦੇ ਆ ਵੀ ਕੁੱਟਮਾਰ ਕੀਤੀ ਆ, ਇਹ ਨਗਰ ਕੌਂਸਲ ਦਾ ਕਰਮਚਾਰੀ। ਅੱਛਾ, ਅਸੀਂ ਉਹਨੂੰ ਆਪਾਂ ਜਾ ਕੇ ਜੀ ਆਪਾਂ ਆ ਗਏ ਵੀ ਐਤਵਾਰ ਆ ਸਵੇਰੇ ਤੇ ਸੋਮਵਾਰ ਆਪਾਂ ਤਿਆਰੀ ਕਰ ਲਈ, ਆਪਾਂ ਸਾਰੇ ਬੰਦਿਆਂ ਨੇ ਵੀ ਜਾਣਾ। ਇਹਨੇ ਰਾਤ ਇਹਨਾਂ ਇਸੇ ਬੰਦੇ ਨੇ 10 ਵਜੇ ਜਾ ਕੇ ਤੇ ਉੱਥੇ ਪਟਾਈ ਸ਼ੁਰੂ ਕਰਾ ਦਿੱਤੀ ਆ, ਜਿਹੜਾ ਕਿ ਕਿਸੇ ਜ਼ਮੀਨ ਦਾ ਕਿਸੇ ਨਾਲ ਕੋਈ ਗੱਲਬਾਤ ਹੀ ਨਹੀਂ ਹੋਈ, ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੇ। ਦੂਸਰਾ ਜਿਹੜਾ ਇਹ ਗੱਲ ਅਸੀਂ ਚਲੋ ਜਿਹੜਾ ਕੋਈ ਇਹ ਮੋਹਤਬਰ MLA ਹੁੰਦਾ ਵਾ ਉਹ ਸਾਰਿਆਂ ਦਾ ਹੀ ਹੁੰਦਾ ਵਾ, ਉਹਦੀਆਂ ਅਸੀਂ ਕੱਲ੍ਹ ਦੀਆਂ ਸੁਣਦੇ ਆ। ਉਹਨੇ ਕਿਹਾ ਵੀ ਇਹ ਸੈਰ ਕਰਨ, ਇਹਦੇ ਬੱਚੇ ਤੇ ਕਹਿ ਰਹੇ ਪਾਪਾ ਤੁਸੀਂ ਸੈਰ ਕਰਨ ਗਏ ਸੀਗੇ ਤੇ ਤੁਸੀਂ ਉੱਥੇ ਕਿੱਦਾਂ ਪਹੁੰਚ ਗਏ, ਤੇ ਜੇ ਇਹਨਾਂ ਦੀ ਜੇ ਸੈਰ ਕਰਨ ਡਿਆ ਤੇ ਰਾਤ 10 ਵਜੇ ਉੱਥੇ ਕੀ ਕਰਨ ਗਿਆ। ਦੂਸਰੀ ਗੱਲ ਇਹ ਵੀ ਟੈਂਡਰ ਹੋਏ ਹੁੰਦੇ ਆ ਕੰਮ ਤੇ ਠੇਕੇਦਾਰਾਂ ਦਾ, ਇੰਨੇ ਥੋੜ੍ਹਾ ਕੰਮ ਕਰਨਾ ਜਾ ਕੇ। ਦੂਸਰਾ ਅਸੀਂ ਇਹਨੂੰ ਉੱਥੇ ਕੁਛ ਵੀ ਨਹੀਂ, ਕਿਸੇ ਬੰਦੇ ਨੇ ਹੱਥ ਨਹੀਂ ਲਾਇਆ, ਫੜ ਕੇ ਥਾਣੇ ਦੇ ਦਿੱਤਾ। ਉੱਥੇ ਥਾਣੇ ਦੇ ਵਿੱਚ ਮੁੜ ਕੇ ਆਣ ਕੇ ਜੋ ਇਹਨਾਂ ਨੇ ਨਗਰ ਕੌਂਸਲ ਵਾਲਿਆਂ ਨੇ ਕੀਤਾ, ਅਸੀਂ 10 ਬੰਦੇ ਆ, ਹੱਥੀਂ ਪੈਣ ਦੀ ਕੋਸ਼ਿਸ਼ ਕੀਤੀ ਜਾਂ ਕੁਛ ਵੀ, ਇਹਨਾਂ ਨੇ ਥਾਣੇ ਨੂੰ ਕੈਪਚਰ ਕੀਤਾ, ਉੱਥੇ ਹੁੱਲੜਬਾਜੀ ਇਹਨਾਂ ਨੇ ਕੀਤੀ ਆ। ਅਸੀਂ ਇਹ ਵੀ ਮੰਗ ਕਰਦੇ ਆ ਵੀ ਇਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਉੱਥੇ CCTV ਕੈਮਰੇ ਲੱਗੇ ਆ, ਕਢਾ ਕੇ ਵੇਖੋ ਇਹਨਾਂ ਨੇ ਕੀ ਕੀਤਾ। ਜੇ ਉਹ ਬੰਦੇ ਨੂੰ ਕਹਿੰਦੇ ਮਾਰਕਟਾਈ ਕੀਤੀ ਆ, ਜੇ ਕੀਤੀ ਆ ਤੇ ਉਹਦੇ ਕੋਈ ਖਰੋਚ ਵੀ ਨਹੀਂ, 10 ਬੰਦਿਆਂ ਉਹਨੂੰ ਕੁੱਟਿਆ ਹੋਏ ਤੇ ਉਹਦੇ ਇੱਕ ਰਗੜ ਵੀ ਨਹੀਂ ਲੱਗੀ, ਉਹਦਾ ਮੈਡੀਕਲ ਹੋਇਆ, ਉਹਦੇ ਇੱਕ ਰਗੜ ਵੀ ਨਹੀਂ ਲੱਗੀ। ਤੇ ਇਹ ਸਾਰਾ ਜਿਹੜਾ ਵਾ ਬਾਕੀ ਅਸੀਂ MLA ਸਾਹਿਬ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਤੁਸੀਂ ਚੁਣੇ ਹੋਏ ਨੁਮਾਇੰਦੇ ਜੇ, ਇਹ ਸਾਰੇ ਬੰਦੇ ਜਿਹੜੇ ਆ ਕੋਈ ਪਾਰਟੀ ਵਾਲੀ ਗੱਲ ਨਹੀਂ ਹੁੰਦੀ। ਜਦੋਂ ਕਿਸੇ ਦੇ ਘਰ ਜਾ ਕੇ ਕੂੜਾ ਲਾਓਗੇ ਉਹਨੇ ਬੋਲਣਾ ਹੀ ਬੋਲਣਾ, ਭਾਵੇਂ ਕੋਈ ਵੀ ਹੋਏ।
ਉਹ ਹੁਣ ਧਰਨਾ ਲਾ ਰਹੇ ਆ ਸਰਕਾਰ।
ਧਰਨਾ ਵੇਖੋ ਆਪਣੀ ਇੱਕ ਹੁਣ ਗਲਤੀ ਨੂੰ ਲੁਕਾਉਣ ਮਾਰਿਆ, ਦੂਜਿਆਂ ਤੇ ਬਲੇਮ ਸੁੱਟਣ ਮਾਰਿਆ ਉਹ ਧਰਨਾ ਲਗਾਇਆ ਜਾ ਰਿਹਾ। ਜੇ ਐਡਾ ਵਧੀਆ ਪ੍ਰੋਡਕਟ ਆ ਇਹ ਚੱਲਣਾ ਇਹ ਉੱਥੇ ਆਪਣੇ ਲੈ ਜਾਣ, ਇਹਨਾਂ ਕੋਲ ਕਿਹੜੀ ਜ਼ਮੀਨ ਹੈ ਨਹੀਂ, ਪਾੜੇ ਲੈ ਜਾਣ, ਉੱਥੇ ਲਾ ਕੇ ਨਾਲੇ ਖਾਦ ਬਣਾਉਣ, ਜੋ ਮਰਜ਼ੀ ਕਰਨ, ਵਧੀਆ ਤਰੀਕੇ ਨਾਲ ਉਹਨੂੰ ਚਲਾਉਣ। ਤੇ ਇਸ ਚੀਜ਼ ਨੂੰ ਸਾਡੇ ਤੇ ਥੋਪਿਆ ਜਾ ਰਿਹਾ। ਅਸੀਂ ਤੇ ਅੱਗੇ ਗੰਦਗੀ 'ਚ ਇੱਥੇ ਡਰੇਨ ਲੰਘਦੀ ਆ, ਸਾਡਾ ਪਾਣੀ ਪੀ ਕੇ ਵੇਖ ਲਓ ਉੱਥੇ।
ਇਹਨੂੰ ਪੋਲੀਟੀਕਲੀ ਰੰਗਤ ਇਹਨਾਂ ਨੇ ਦੇਤੀ, ਯਾਨੀ ਕਿ ਪੋਲੀਟੀਕਲੀ ਹੈ ਮਸਲਾ ਨਹੀਂਗਾ, ਪਰ ਇਹਨੂੰ ਇੰਨਾ ਪੋਲੀਟੀਕਲੀ ਬਣਾ ਦਿੱਤਾ ਗਿਆ ਵਾ ਵੀ ਸਾਰਾ ਬਲੇਮ ਜਿਹੜਾ ਪਾਰਟੀ ਬਾਜੀ ਦਾ ਬਣਾਤਾ। ਵੀ ਪਾਰਟੀ ਬਾਜੀ ਵਾਲੀ ਕੋਈ ਗੱਲ ਨਹੀਂ, ਤੁਸੀਂ ਚੁਣੇ ਹੋਏ ਨੁਮਾਇੰਦੇ ਜੇ, ਇਹ ਸਾਰੇ ਬੰਦੇ ਜਿਹੜੇ ਆ, ਕੋਈ ਪਾਰਟੀ ਵਾਲੀ ਗੱਲ ਨਹੀਂ ਹੁੰਦੀ। ਜਦੋਂ ਕਿਸੇ ਦੇ ਘਰ ਜਾ ਕੇ ਕੂੜਾ ਲਾਓਗੇ, ਉਹਨੇ ਬੋਲਣਾ ਹੀ ਬੋਲਣਾ, ਭਾਵੇਂ ਕੋਈ ਵੀ ਹੋਏ।
ਉਹ ਹੁਣ ਧਰਨਾ ਲਾ ਰਹੇ ਆ ਸਰਕਾਰ।
ਧਰਨਾ ਵੇਖੋ, ਆਪਣੀ ਇੱਕ ਹੁਣ ਗਲਤੀ ਨੂੰ ਲੁਕਾਉਣ ਮਾਰਿਆ, ਦੂਜਿਆਂ ਤੇ ਬਲੇਮ ਸੁੱਟਣ ਮਾਰਿਆ ਉਹ ਧਰਨਾ ਲਗਾਇਆ ਜਾ ਰਿਹਾ। ਜੇ ਐਡਾ ਵਧੀਆ ਪ੍ਰੋਡਕਟ ਆ ਇਹ ਚੱਲਣਾ, ਇਹ ਉੱਥੇ ਆਪਣੇ ਲੈ ਜਾਣ, ਇਹਨਾਂ ਕੋਲ ਕਿਹੜੀ ਜ਼ਮੀਨ ਹੈ ਨਹੀਂ, ਪਾੜੇ ਲੈ ਜਾਣ, ਉੱਥੇ ਲਾ ਕੇ ਨਾਲੇ ਖਾਦ ਬਣਾਉਣ, ਜੋ ਮਰਜ਼ੀ ਕਰਨ, ਵਧੀਆ ਤਰੀਕੇ ਨਾਲ ਉਹਨੂੰ ਚਲਾਉਣ। ਤੇ ਇਸ ਚੀਜ਼ ਨੂੰ ਸਾਡੇ ਤੇ ਥੋਪਿਆ ਜਾ ਰਿਹਾ। ਅਸੀਂ ਤੇ ਅੱਗੇ ਗੰਦਗੀ ਜਾਂ ਇੱਥੇ ਡਰੇਨ ਲੰਘਦੀ ਆ, ਸਾਡਾ ਪਾਣੀ ਪੀ ਕੇ ਵੇਖ ਲਓ ਉੱਥੇ। ਇਹਨੂੰ ਪੋਲੀਟੀਕਲੀ ਰੰਗਤ ਇਹਨਾਂ ਨੇ ਦੇਤੀ, ਯਾਨੀ ਕਿ ਪੋਲੀਟੀਕਲੀ ਹੈ ਮਸਲਾ ਨਹੀਂਗਾ, ਪਰ ਇਹਨੂੰ ਇੰਨਾ ਪੋਲੀਟੀਕਲੀ ਬਣਾ ਦਿੱਤਾ ਗਿਆ ਵਾ ਵੀ ਸਾਰਾ ਬਲੇਮ ਜਿਹੜਾ ਪਾਰਟੀ ਬਾਜੀ ਦਾ ਬਣਾਤਾ। ਵੀ ਪਾਰਟੀ ਬਾਜੀ ਵਾਲੀ ਕੋਈ ਗੱਲ ਨਹੀਂ, ਸਾਨੂੰ ਤਕਲੀਫ ਆ, ਆਪਾਂ ਬੋਲਾਂਗੇ। ਜਦੋਂ ਪਾਣੀ ਦਾ ਸਾਡੇ ਤੁਸੀਂ ਅਸੀਂ ਵੇਖਣ ਦੇ ਆ, ਥੱਲੇ ਮਾਨ ਚੋਪੜੇ ਤੋਂ ਫੋਨ ਆਉਣ ਡੇ ਆ ਜਿੱਥੇ ਪਹਿਲਾਂ ਲੱਗਾ ਸੀ।
ਮੇਰਾ ਨਾਮ ਦਿਨੇਸ਼ ਸ਼ਰਮਾ ਜੀ, ਦਿਨੇਸ਼ ਪ੍ਰਾਸ਼ਰ ਕਿਹਾ ਜਾਂਦਾ ਹੈ। ਸਾਡੀ ਉੱਥੇ ਜਠੇਰਿਆਂ ਦੀ ਮੇਲ ਲੱਗਦੀ ਹੈ, ਉਹਦੇ ਬਿਲਕੁਲ ਨਾਲ ਹੀ, ਜੋ ਕਿ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਹੈ ਕਿ 40 ਤੋਂ 50 ਮੀਟਰ ਦੇ ਗੈਪ ਤੇ ਹੀ ਜਿਹੜਾ ਵਾ ਉਹ ਸਾਡੀ ਡੇਹਰੀ ਹੈ, ਜਿੱਥੇ ਅਸੀਂ ਆਪਣੇ ਜਾ ਕੇ ਪੂਜਾ ਕਰਨੇ ਆ। ਇਹਨਾਂ ਨੇ ਇੱਕ ਜੋ ਵੀ ਸਾਨੂੰ ਮੈਸੇਜ ਮਿਲਿਆ ਕਿ ਸਾਲ 'ਚ ਇੱਕ ਵਾਰੀ ਉੱਥੇ ਪ੍ਰੋਗਰਾਮ ਹੁੰਦਾ ਜੀ। ਸਾਲ 'ਚ ਇੱਕ ਵਾਰੀ ਜਿੰਨੇ ਵੀ ਹਿੰਦੂ ਆਪਣੇ ਭਰਾ ਆ, ਉਹਨਾਂ ਸਭ ਨੂੰ ਪਤਾ ਹੈ ਕਿ ਆਪਣੀ ਡੇਅਰੀਆਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹ ਸਾਲ 'ਚ ਮੇਲਾ ਇੱਕ ਵਾਰੀ ਲੱਗਦਾ। ਪਰ ਘਰ ਦੇ ਵਿੱਚ ਜਦੋਂ ਵੀ ਕੋਈ ਸ਼ੁਭ ਕਾਰਜ ਹੁੰਦਾ, ਉੱਥੇ ਮੱਥਾ ਟੇਕ ਕੇ ਹੀ ਅੱਗੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉੱਥੇ ਉਹ ਸਭ ਜਾਂਦੇ ਆ। ਪ੍ਰਸ਼ਾਸਨ ਨੇ ਜੇ ਜਗ੍ਹਾ ਲਈ ਹੈ, ਉਹਨੂੰ ਸਾਰਾ ਦੇਖਣਾ ਚਾਹੀਦਾ। ਸਾਡੀ ਰਿਕੁਐਸਟ ਪ੍ਰਸ਼ਾਸਨ ਦੇ ਅੱਗੇ ਹੈ, ਡੀਸੀ ਸਾਹਿਬ ਦੇ ਅੱਗੇ ਹੈ ਕਿ ਇਸ ਚੀਜ਼ ਨੂੰ ਧਿਆਨ ਵਿੱਚ ਲਿਆਂਦਾ ਜਾਏ ਕਿ ਉੱਥੇ ਪਰਾਸ਼ਰ ਬ੍ਰਾਹਮਣਾਂ ਦੀ ਮੇਲ ਲੱਗਦੀ ਹੈ, ਉੱਥੇ ਸਭ ਪਰਿਵਾਰ, ਚੰਗੇ ਪਰਿਵਾਰ ਪਹੁੰਚਦੇ ਆ, ਬੱਚਿਆਂ ਸਮੇਤ ਪਹੁੰਚਦੇ ਆ। ਘਰ ਦੇ ਵਿੱਚ ਕੁਛ ਖੁਸ਼ੀ ਗਮੀ ਕੋਈ ਪ੍ਰੋਗਰਾਮ ਹੋਏ, ਉੱਥੇ ਜਾਣਾ ਪੈਂਦਾ। ਮੰਨ ਲਓ ਪ੍ਰੈਗਨੈਂਟ ਜਨਾਨੀ ਹੈ, ਉਹਨੂੰ ਵੀ ਉੱਥੇ ਮੱਥਾ ਟਿਕਾਣ ਲੈ ਕੇ ਜਾਂਦੇ ਆ। ਪਰ ਜੋ ਮਾਹੌਲ ਉੱਥੇ ਬਣ ਰਿਹਾ ਵਾ, ਜੋ ਸੈਟਿੰਗ ਉੱਥੇ ਹੋ ਰਹੀ ਹੈ, ਉਹ ਸੁਣ ਕੇ ਥੋੜ੍ਹਾ ਦੁੱਖ ਲੱਗਾ, ਜਿਹਦੇ ਕਰਕੇ ਸਾਨੂੰ ਉੱਥੇ ਆ ਕੇ ਆਪਣਾ ਇਹ ਵਿਚਾਰ ਦੱਸਣੇ ਪਏ ਕਿ ਇਹ ਇੱਥੋਂ ਸ਼ਿਫਟ ਕੀਤਾ ਜਾਏ, ਕਿਤੇ ਹੋਰ ਲਗਾਇਆ ਜਾਏ। ਜੇ ਕਿਤੇ ਸ਼ਰਾਬ ਦਾ ਠੇਕਾ ਖੋਲ੍ਹਣਾ ਹੋਏ, ਕੁਛ ਵੀ ਕਰਨਾ ਹੋਏ, ਤਾਂ ਕਹਿੰਦੇ ਇੰਨੀ ਦੂਰੀ ਦੇ ਵਿੱਚ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ। ਉਹ ਸਾਡੀ ਇੱਕ ਧਾਰਮਿਕ ਆਸਥਾ ਭਾਵਨਾ ਵਾ ਜਿਹਨੂੰ ਠੇਸ ਪਹੁੰਚ ਰਹੀ ਹੈ। ਅਸੀਂ ਇਹੀ ਚੀਜ਼ ਦਾ ਰਿਕੁਐਸਟ ਕਰ ਰਹੇ ਹਾਂ ਕਿ ਇਹਨੂੰ ਜਰਾ ਦੇਖ ਕੇ ਤੇ ਕਿਤੇ ਹੋਰ ਸ਼ਿਫਟ ਕੀਤਾ ਜਾਏ।
ਭਾਜੀ, ਡੰਪ ਦਾ ਕੰਮ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਬੰਦ ਕਰ ਦਿੱਤਾ ਗਿਆ ਆ।
ਸਰਕਾਰਾਂ ਕੋਲ ਬੜੇ ਪ੍ਰੋਜੈਕਟ ਆ।
ਮਸਲਾ ਹੁਣ ਦਾ ਜਿਹੜਾ ਅੱਜ ਧਰਨਾ ਲਗਾਇਆ ਗਿਆ, ਉਹਨਾਂ ਵੱਲੋਂ ਇਹ ਹੈ ਕਿ ਉਹ ਜਿਹੜੀ ਅਧਿਕਾਰੀ ਨਾਲ ਕੁੱਟਮਾਰ ਕੀਤੀ ਹੈ, ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ
ਮਾਮਲਾ ਦਰਜ ਕੀਤਾ ਜਾਵੇ।
ਤੇ ਉਹਨਾਂ ਵੱਲੋਂ ਵੀ।
ਡੀਸੀ ਸਾਹਿਬ ਨੇ ਰੋਕ ਲਗਾ ਦਿੱਤੀ ਹੈ ਇਸ ਪ੍ਰੋਜੈਕਟ ਦੇ ਉੱਪਰ, ਲੇਕਿਨ ਹੁਣ ਮੇਨ ਉਹ ਧਰਨਾ ਲਗਾ ਕੇ ਬੈਠੇ ਵੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ। ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ, ਕੁੱਟਮਾਰ ਦਾ ਜੇ ਹੋਈ ਹੈ, ਦੇਖੋ ਜੀ, ਪਹਿਲਾਂ ਵੀ ਇਹਨਾਂ ਨੇ ਬੜਾ ਇੱਕ ਸ਼ਹਿਰ ਦੇ ਵਿੱਚ ਇਸ਼ੂ ਬਣਿਆ ਸੀਗਾ, ਜਦੋਂ ਲਿਫਾਫਿਆਂ ਦਾ ਇਹਨਾਂ ਨੇ ਲਿਆਂਦਾ ਸੀਗਾ, ਉਦੋਂ ਵੀ ਅਸੀਂ ਇੱਕ ਇਹਨਾਂ ਨੂੰ ਅਰਜ਼ ਬੇਨਤੀ ਕੀਤੀ ਸੀ ਕਿ ਲਿਫਾਫਿਆਂ ਦੀ ਪ੍ਰੋਡਕਸ਼ਨ ਪਿੱਛੋਂ ਬੰਦ ਹੋਏ। ਜਦੋਂ ਪਿੱਛੋਂ ਪ੍ਰੋਡਕਸ਼ਨ ਫੈਕਟਰੀਆਂ ਬੰਦ ਹੋਣਗੀਆਂ, ਮਾਰਕੀਟ ਚੀਜ਼ ਆਏਗੀ ਨਹੀਂ ਤੇ ਅੱਗੇ ਮਿਲੇਗੀ ਨਹੀਂ। ਪਰ ਇਹਨਾਂ ਨੇ ਉਸ ਤੇ ਕੋਈ ਐਕਸ਼ਨ ਨਹੀਂ ਲਿਆ। ਇਹਨਾਂ ਨੇ ਉਦੋਂ ਵੀ ਜਿਹੜਾ ਵਾ ਇਹੀ ਇੱਕ ਡੰਪ ਦਾ ਹੀ ਲੈ ਕੇ ਚੱਲਿਆ ਤੇ ਕਾਫੀ ਪਿੱਛੇ ਤਿਉਹਾਰ ਗਏ ਆ ਤੁਹਾਡੇ ਜਨਮ ਅਸ਼ਟਮੀ, ਇਹ ਉਦੋਂ ਕੂੜੇ ਸਾਰੇ ਘਰਾਂ ਦੇ ਵਿੱਚ ਕਿਤੋਂ ਚੁੱਕੇ ਨਹੀਂ ਗਏ ਹੈਗੇ। ਇਸ਼ੂ ਬਣੇ ਦਾ ਵਾ। ਅੱਜ ਤੋਂ ਜੇ 15-20 ਸਾਲ ਪਹਿਲਾਂ ਜਿੱਥੇ ਡੰਪ ਪਹਿਲਾਂ ਹੋ ਰਿਹਾ ਸੀਗਾ, ਉਹ ਵੀ ਕਿਉਂ ਉੱਥੇ ਚੁਕੋਇਆ, ਉਹ ਵੀ ਇਹਨਾਂ ਨੂੰ ਪਤਾ ਹੈਗਾ। ਜਿਹੜੀ ਕੁੱਟਮਾਰ ਹੋਈ ਹੈ, ਉਹਦੀ ਸੱਚਾਈ ਉਹ ਹੁਣ ਉਹ ਆਪ ਹੀ ਜਾਣਦੇ ਆ ਕਿ ਜਿਸ ਤਰ੍ਹਾਂ ਉਹ ਭਾਈ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਜੇ ਮੈਡੀਕਲ ਹੋਇਆ ਵਾ ਤੇ ਉਹਨਾਂ ਨੂੰ ਕੋਈ ਖਰੋਂਚ ਜਾਂ ਕੋਈ ਤਰ੍ਹਾਂ ਦੀ ਸੱਟ ਹੈ, ਕੋਈ ਪੱਟੀ ਜਾਂ ਐਡਮਿਟ ਹੋਏ, ਕੁਛ ਹੋਇਆ ਇਸ ਤਰ੍ਹਾਂ ਦਾ ਕੋਈ। ਦੇਖਿਆ 10-15 ਬੰਦੇ ਜੇ ਕਿਸੇ ਨੂੰ ਕੁੱਟਮਾਰ ਕਰਦੇ ਹੋਣ ਤੇ ਉਹ ਬੰਦਾ ਚੰਗਾ ਭਲਾ ਬੈਠਾ ਹੋਏ ਤੇ ਉਹ ਵੀ ਇੱਕ ਨਹੀਂ ਪਛਾਣਯੋਗ ਗੱਲ ਨਹੀਂ ਹੈਗੀ ਹੈ।